ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਵੱਢਣ ਲੱਗੇ ਹਾਂ ਜੀ ਮੇਥੇ। ਤੁਹਾਡੇ ਨਾਲ ਗੱਲ ਕਰਨ ਲੱਗੇ, ਦੱਸਦੇ ਹਾਂ ਤੁਹਾਨੂੰ, ਵੇਖਦੇ ਹਾਂ ਵੀ ਮੇਥੇ ਕਿਵੇਂ ਬਣਦੇ ਆ, ਕਿ ਪਹਿਲੀ ਵਾਰ ਵੱਢਣੇ ਆ। ਆਹ ਲੱਗੇ ਸੀ ਆਪਾਂ ਮੇਥੇ ਵੱਢਣ, ਬਹਿ ਕੇ ਵੱਢ ਲਈਏ। ਆਹ ਲਓ ਜੀ।
ਮੈਂ ਵੀ ਆਈ।
ਆਹ ਜੀ ਐਂ ਕਰਕੇ ਬੀਜੇ ਆ ਵੀ ਐਂ ਵੱਢੇ ਜਾਣਾ, ਗੁੱਠੀਆਂ ਨਾਲ ਵੱਢੇ ਜਾਂਦੇ ਆ ਐਂ ਕਰਕੇ। ਅੱਗੇ ਅਸੀਂ ਖਿਲਾਰ ਦਿੰਦੇ ਸੀ, ਉਹ ਸਹੀ ਨਹੀਂ ਸੀ ਬਣਦੇ, ਹਾਂ ਵੀ ਐਂ ਵੱਢੇ ਜਾਣੇ ਆ। ਤਾਂ ਹੀ ਕਰਕੇ ਲਾਈਨਾਂ 'ਚ ਬੀਜੇ ਸੀਗੇ।
ਅੱਲਾ ਜੀ।
ਅੱਜ ਆਪਾਂ ਬਣਾਉਣੀ ਸੀ ਸਬਜ਼ੀ। ਠਹਿਰ ਜਾ ਤੂੰ ਬੇਟਾ। ਸਬਜ਼ੀ ਬਣਾਉਣੀ ਸੀ ਤੇ ਆਪਾਂ ਕਿਹਾ ਚੱਲ ਵੱਢ ਲਈਏ। ਤੇ ਇਹ ਘਰ ਦੀ ਸਬਜ਼ੀ ਆ ਆਪਦੀ, ਵਧੀਆ ਹਲਦੀ, ਬਿਨਾਂ ਰੇਹ ਸਪਰੇਅ ਤੋਂ ਮੇਥੇ ਆ। ਤੇ ਆਹ ਆਪਾਂ ਨੂੰ ਜਿੰਨੀ ਕੁ ਲੋੜ ਸੀਗੀ, ਜਿੰਨੀ ਕੁ ਆਪਾਂ ਨੂੰ ਲੋੜ ਸੀ ਜੀ, ਓਨੀ ਆਪਾਂ ਵੱਢ ਲਏ ਆ। ਆਹ ਵੇਖੋ, ਆਪਦੇ ਘਰ ਦੀ ਚੀਜ਼ ਆ ਵਧੀਆ। ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਅੱਗੇ ਵਧਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ।